ਨੌਵੇਂ ਪਾਤਸ਼ਾਹ ਮਹਿਮਾ ਅਪਾਰ ਤੇਰੀ, ਤੇਰੇ ਜਿਹਾ ਨਾ ਦੀਨ ਦਿਆਲ ਕੋਈ। ਜਿਹੜੇ ਪਰ ਉਪਕਾਰ ਦੇ ਕੰਮ ਕੀਤੇ, ਐਸੀ ਮਿਲੇ ਨਾ ਕਿਤੋਂ ਮਿਸਾਲ ਕੋਈ। ਕੀਤੀ ਘੋਰ ਤਪੱਸਿਆ ਬਾਲ ਉਮਰੇ, ਬੈਠਾ ਭੋਰੇ ਦੇ ਵਿੱਚ ਗੁਰੂ ਦਾ ਲਾਲ ਕੋਈ। ਕੀਤੀ ਬੰਦਗੀ ਬੈਠ ਪਰਮਾਤਮਾ ਦੀ, ਦੁਨੀਆਂਦਾਰੀ ਦਾ ਨਹੀਂ ਸੀ ਖਿਆਲ ਕੋਈ। ਮੱਖਣ ਸ਼ਾਹ ਲਬਾਣੇ ਨੇ ਯਾਦ ਕੀਤਾ, ਬੇੜਾ ਡੁੱਬਦਾ ਪਾਰ ਲਗਾਉਣ ਦੇ ਲਈ। ਹੱਥ ਜੋੜ ਕੇ ਕਰੀ ਫਰਿਆਦ ਤੈਨੂੰ, ਜਿੰਦ ਜਾਨ ਤੇ ਮਾਲ ਬਚਾਉਣ ਦੇ ਲਈ। ਮੋਹਰਾਂ 500 ਸੁੱਖ ਕੇ ਭਰਨ ਕੀਤਾ, ਤੇਰੇ ਦਰ ਤੇ ਭੇਟਾ ਚੜ੍ਹਾਉਣ ਦੇ ਲਈ। ਮੋਢਾ ਦੇ ਲਿਆ ਝੱਟ ਫਰਿਆਦ ਸੁਣ ਕੇ, ਬੇੜਾ ਪਾਰ ਕਿਨਾਰੇ ਤੇ ਲਾਉਣ ਦੇ ਲਈ। ਮੱਖਣ ਸ਼ਾਹ ਬਕਾਲੇ ਗਰਾਮ ਆ ਕੇ, ਤਾਰਨ ਹਾਰੇ ਦੀ ਫਿਰੇ ਤਲਾਸ਼ ਕਰਦਾ। 22 ਗੁਰੂ ਸਨ ਗੱਦੀਆਂ ਲਾਈ ਬੈਠੇ, ਕਿਹੜੇ ਗੁਰੂ ਨੂੰ ਭੇਟਾ ਅਰਦਾਸ ਕਰਦਾ। ਮੋਹਰਾਂ ਪੰਜ ਪੰਜ ਰੱਖ ਤਮਾਮ ਅੱਗੇ, ਸੱਚੇ ਗੁਰੂ ਦੇ ਮਿਲਣ ਦੀ ਆਸ ਕਰਦਾ। ਦੁਬਿਧਾ ਭਾਵਨਾ ਵਿੱਚ ਨਿਰਾਸ਼ ਹੋਇਆ, ਅੰਤਰ ਆਤਮਾ ਆਤਮੇ ਚਿੱਤ ਉਦਾਸ ਕਰਦਾ। ਪੁੱਛਣ ਲੱਗਿਆ ਨਗਰ ਨਿਵਾਸੀਆਂ ਨੂੰ, ਇੱਥੇ ਹੋਰ ਵੀ ਰਹਿੰਦਾ ਫਕੀਰ ਕੋਈ? ਕਹਿੰਦੇ ਭੋਰੇ ਦੇ ਵਿੱਚ ਨਿਵਾਸ ਕਰਦਾ, ਸਿੱਧਾ ਸਾਦਾ ਤੇ ਗਹਿਰ ਗੰਭੀਰ ਕੋਈ। ਆਸਾ ਰੱਖ ਕੇ ਤੁਰ ਪਿਆ ਦਰਸ਼ਨਾਂ ਨੂੰ, ਬੈਠਾ ਮਿਲ ਗਿਆ ਪੀਰਾਂ ਦਾ ਪੀਰ ਕੋਈ। ਮੱਥਾ ਟੇਕਿਆ ਰੱਖ ਕੇ ਪੰਜ ਮੋਹਰਾਂ, ਮਿਲ ਗਿਆ ਸੋਚਦਾ ਗੁਰੂ ਅਖੀਰ ਕੋਈ। ਗੁਰੂ ਪਾਤਸ਼ਾਹ ਵੇਖ ਕੇ ਕਹਿਣ ਲੱਗੇ, ਕੀਤੇ ਬਚਨ ਬਿਲਾਸ ਨਾ ਭੁੱਲ ਭਾਈ। ਬਿਪਤਾ ਪੈਣ ਤੇ 500 ਸੁੱਖੀਆਂ ਸੀ, ਦੇਣ ਲੱਗਿਆਂ ਪੰਜ ਹੁਣ ਕੁੱਲ ਭਾਈ। ਮੋਢਾ ਦੇਖ ਲੈ ਪਿਆਰਿਆ ਕੋਲ ਹੋ ਕੇ, ਰਕਤ ਅਜੇ ਵੀ ਰਿਹਾ ਹੈ ਡੁੱਲ੍ਹ ਭਾਈ। ਬੇੜਾ ਵਿੱਚ ਦਰਿਆ ਜੇ ਗਰਕ ਜਾਂਦਾ, ਮਾਲ ਲੱਖਾਂ ਦਾ ਹੋਣਾ ਸੀ ਗੁੱਲ ਭਾਈ। ਭਾਵੁਕ ਹੋ ਗਿਆ ਗੁਰੂ ਦੀ ਗੱਲ ਸੁਣ ਕੇ, ਹੰਝੂ ਨੇਤਰਾਂ ਵਿੱਚੋਂ ਵਹਾਉਣ ਲੱਗਾ। ਥੈਲੀ ਰੱਖ ਕੇ ਮੋਹਰਾਂ ਦੀ ਭੇਟਾ ਅੱਗੇ, ਕੀਤੇ ਆਪਣੇ ਬਚਨ ਪੁਗਾਉਣ ਲੱਗਾ। ਹੋਕਾ ਦੇਣ ਲਈ ਚੜ੍ਹ ਗਿਆ ਛੱਤ ਉੱਤੇ, ਗੁਰੂ ਮਿਲ ਗਿਆ ਆਖ ਸੁਣਾਉਣ ਲੱਗਾ। ਵਖਤ ਪੈ ਗਿਆ ਗੱਦੀਆਂ ਵਾਲਿਆਂ ਨੂੰ, ਜਦੋਂ ਸੱਚ ਦੀ ਬਾਤ ਬਤਾਉਣ ਲੱਗਾ।
ਲੈ ਕੇ ਜੱਥਾ ਕਸ਼ਮੀਰ ਦੇ ਪੰਡਤਾਂ ਦਾ, ਕਿਰਪਾ ਰਾਮ ਅਨੰਦਪੁਰ ਆਇਆ ਸੀ। ਖਤਰੇ ਵਿੱਚ ਹੈ ਗੁਰੂ ਦੀ ਜੀ ਧਰਮ ਸਾਡਾ, ਤੈਨੂੰ ਆਪਣਾ ਦੁੱਖ ਸੁਣਾਇਆ ਸੀ। ਹੱਥ ਜੋੜ ਕੇ ਸਾਰਿਆਂ ਪੰਡਤਾਂ ਨੇ ਰੱਖਿਆ ਕਰਨ ਦਾ ਵਾਸਤਾ ਪਾਇਆ ਸੀ। ਹੋਰ ਨਹੀਂ ਸੀ ਕੋਈ ਬਚਾਉਣ ਜੋਗਾ, ਤੇਰੇ ਦਰ ਦਾ ਕੁੰਡਾ ਖੜਕਾਇਆ ਸੀ। ਸੁਣ ਕੇ ਬੇਨਤੀ ਵਿਪਰ ਵਿਚਾਰਿਆਂ ਦੀ, ਸੋਚਣ ਲੱਗੇ ਸੀ ਇਸ ਦਾ ਹੱਲ ਕੋਈ। ਪੁੱਛਣ ਲੱਗ ਪਏ ਬਾਲ ਗੋਬਿੰਦ ਰਾਏ, ਇਹਨਾਂ ਦੱਸਿਆ ਦੁੱਖ ਦੀ ਗੱਲ ਕੋਈ। ਕਹਿੰਦੇ ਦੱਸਦਿਆਂ ਦੁੱਖ ਪਹਾੜ ਜਿੱਡਾ, ਮਹਾਂਪੁਰਸ਼ ਹੀ ਪਾਊਗਾ ਠੱਲ ਕੋਈ। ਗੋਬਿੰਦ ਰਾਏ ਨੇ ਫੇਰ ਸਵਾਲ ਕੀਤਾ, ਤੁਸਾਂ ਨਾਲੋਂ ਵੀ ਹੈ ਪਰਬਲ ਕੋਈ? ਸੁਣ ਕੇ ਗੱਲ ਫਰਜ਼ੰਦ ਦੀ ਗੁਰੂ ਜੀ ਨੇ, ਦੁੱਖ ਪੰਡਤਾਂ ਦਾ ਝੋਲੀ ਪਾਇਆ ਸੀ। ਕਰਨੀ ਰੱਖਿਆ ਤੁਸਾਂ ਦੀ ਫਰਜ਼ ਮੇਰਾ, ਜਾਓ ਘਰਾਂ ਨੂੰ ਆਖ ਸੁਣਾਇਆ ਸੀ। ਈਣ ਮੰਨਣੀ ਨਹੀਂ ਮੌਲਾਣਿਆਂ ਦੀ, ਰੂਪ ਜਾਂਦਿਆਂ ਗਰੇਵਾਲ ਸਮਝਾਇਆ ਸੀ। ਹਿੰਦੂ ਕੌਮ ਦੇ ਧਰਮ ਦੀ ਰੱਖਿਆ ਲਈ ਸੀਸ ਚਾਂਦਨੀ ਚੌਂਕ ਕਟਵਾਇਆ ਸੀ। ਸੀਸ ਚਾਂਦਨੀ ਚੌਂਕ ਕਟਵਾਇਆ ਸੀ। ਧੰਨਵਾਦ ਜੀ। ਇਹ ਰਚਨਾ ਰੂਪ ਸਿੰਘ ਨੰਗਲਾ, ਸਾਬਕਾ ਥਾਣੇਦਾਰ ਦੀ ਹੈ ਜੀ। ਆਵਾਜ਼ charanjit kaur ਗਰੇਵਾਲ।